ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੁਕਮਨਾਮਾ ਬੜਾ ਸੰਖੇਪ ਵਿੱਚ ਬੜੀ ਡੂੰਘੀ ਗੱਲ। ਧਨਾਸਰੀ ਮਹੱਲਾ ਪਹਿਲਾ। ਸਹਿਜ ਮਿਲੇ ਮਿਲਿਆ ਪਰਵਾਨ। ਜੇ ਰੱਬ ਨੂੰ ਸਹਿਜ ਵਿੱਚ ਮਿਲਦੇ ਆ, ਉਹ ਮਿਲਨ ਪਰਵਾਨ ਹੈ। ਨਾ ਤਿਸ ਮਰਨ ਨਾ ਆਵਣ ਜਾਣ। ਨਾ ਉਹ ਫਿਰ ਮਰਦਾ, ਨਾ ਉਹਦਾ ਆਵਾ ਗਾਉਣ ਸਾਰਾ ਮਿਟ ਜਾਂਦਾ। ਸਹਿਜ ਮਿਲਣਾ ਕੀ ਨਿਸ਼ਾਨੀ ਹੈ? ਜਿਵੇਂ ਹੁਣ ਆਪਾਂ ਗੱਲਾਂ ਕਰਦੇ ਹਾਂ ਸਹਿਜ ਵਿੱਚ ਵਾਹਿਗੁਰੂ, ਜੋ ਰੱਬ ਨੂੰ ਸਹਿਜ ਸੁਭਾਅ ਨਾ ਨਹੀਂ ਵਾਹਿਗੁਰੂ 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 ਵਾਹਿਗੁਰੂ। ਸਹਿਜ ਮਿਲੇ ਮਿਲਿਆ ਪਰਵਾਨ, ਨਾ ਤਿਸ ਮਰਨ ਨਾ।